ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਪਿੰਡ ਕਿਸ਼ਨਪੁਰੇ ਗੁਰੂ ਘਰ ਦੇ ਵਿੱਚ ਲੜੀ ਚੱਲ ਰਹੀ ਸੀ, ਜਿੱਥੇ ਇਲਾਕਾ ਨਿਵਾਸੀ ਸੰਗਤਾਂ ਦਾ ਬੜਾ ਲਾਹਾ ਲੈ ਰਹੀਆਂ ਨੇ ਨੇ ਸ਼ਹਿਰਾਂ ਵਿੱਚੋਂ ਵੀ ਸੰਗਤ ਦਿਨ ਐਤਵਾਰ ਨੂੰ ਬੇਅੰਤ ਸੰਗਤ ਲਾਹਾ ਲੈ ਰਹੀਆਂ ਨੇ। ਸੰਤ ਬਲਵੰਤ ਸਿੰਘ ਜੀ ਉਸ ਸਥਾਨ ਤੇ ਸੇਵਾ ਸਿਮਰਨ ਕਰਦੇ ਅਤੇ ਹੋਰ ਵੀ ਡਿਊਟੀਆਂ ਨੂੰ ਸੰਭਾਲ ਕਰਦੇ ਹਨ। ਬੇਅੰਤ ਸੰਗਤਾਂ ਵੀ ਬਹੁਤ, ਜਿੰਨੀ ਵੀ ਸੰਗਤ ਆਉਂਦੀ, ਬਾਬਾ ਜੀ ਸਾਰੀ ਸੰਗਤ ਦਾ ਖਿਆਲ ਰੱਖਦੇ। ਸੰਤ ਵਿਸਾਖਾ ਸਿੰਘ ਜੀ ਸਾਰੀ ਸੰਗਤ ਨੂੰ ਬਹੁਤ ਪਿਆਰ ਨਾਲ ਮਿਲਦੇ ਹਨ ਔਰ ਬਚਨਾਂ ਨਾਲ ਸਭ ਨੂੰ ਗੁਰਬਾਣੀ ਦੇ ਹਵਾਲੇ ਦਿੰਦੇ ਨੇ ਅਤੇ ਨਾਮ ਦਾ ਦਾਨ ਅਤੇ ਗੁਰੂ ਘਰ ਦੀ ਸਿੱਖਿਆ ਪ੍ਰਚਾਰ ਸੰਤ ਵਿਸਾਖਾ ਸਿੰਘ ਜੀ ਸੰਗਤਾਂ ਨੂੰ ਬੜੇ ਪਿਆਰ ਨਾਲ ਕਰਦੇ ਹਨ। ਸਾਰੀਆਂ ਸੰਗਤਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਚਲਾਈ ਪਰੰਪਰਾ ਨੂੰ ਅੱਗੇ ਚਲਾਉਣ ਲਈ ਹਰ ਵਕਤ ਤਤਪਰ ਰਹਿੰਦੇ ਹਨ। ਨਾਲੇ ਬਚਨ ਕਰਦੇ ਨੇ, ਭਾਈ ਖੰਡੇ ਬਾਟੇ ਦਾ ਅੰਮ੍ਰਿਤ ਪਾਨ ਛਕ ਕੇ ਗੁਰਸਿੱਖ ਬਣੋ, ਗੁਰਸਿੱਖ ਸਜੋ ਅਤੇ ਗੁਰਬਾਣੀ ਦੇ ਨਾਲ ਜੁੜ ਕੇ ਇਹ ਮਨੁੱਖਾ ਜੀਵਨ ਸਫਲ ਬਣਾਓ। ਇਹ ਜਿਹੜੀ ਜ਼ਿੰਦਗੀ ਹੈ, ਇਹ ਵਾਰ-ਵਾਰ ਨਹੀਂ ਮਿਲਣੀ। ਇਹ ਬੜੀ ਔਖੀ ਜ਼ਿੰਦਗੀ, ਮਨੁੱਖਾ ਦੇਹੀ ਬੜੀ ਕੀਮਤੀ ਹੈ। ਚੁਰਾਸੀ ਲੱਖ ਜੂਨਾਂ ਦੇ ਵਿੱਚੋਂ ਇਹ ਇੱਕ ਉੱਤਮ ਜਨਮ ਹੈ। ਇਸ ਨੂੰ ਸੰਭਾਲੋ, ਸਮੇਂ ਨੂੰ ਸਾਂਭੋ, ਸਮਾਂ ਸੰਭਾਲੋ। ਸਮਾਂ ਸੰਭਾਲਣ ਦੇ ਨਾਲ ਇਹ ਜਿਹੜਾ ਬੇੜਾ ਬੰਧ ਨਾ ਸਕਿਓ ਬੰਧਨ ਕੀ ਬੇਲਾ, ਭਾਰ ਸਰਬ ਜਾ ਉਛਲੇ ਤਬ ਧਰਮ ਦੇਲਾ।
ਸਮਾਂ ਨਾਮ ਸਿਮਰਨ ਕਰਨ ਦਾ ਆਪ ਨੂੰ ਪ੍ਰਾਪਤ ਹੋਇਆ, ਨਾਮ ਜਪਣ ਦੇ ਦਾ, ਜਿਸ ਨਾਮ ਜਪ ਕੇ ਵੱਡੇ ਵੱਡੇ ਆਈ ਪਾਪੀ ਤਰ ਗਏ ਨੇ, ਅਜਾਮਲ ਵਰਗੇ, ਗਨਕਾ ਵਰਗੇ। ਇਹ ਨਾਮ ਦਾ ਹੀ ਪ੍ਰਤਾਪ ਹੈ। ਆਪਾਂ ਵੀ ਨਾਮ ਜਪੋ, ਨਾਮ ਜਪ ਕੇ ਲੋਕ ਸੁਖੀ ਪਰਲੋਕ ਸੁਹੇਲੇ ਬਣੀਏ, ਤਾਂ ਹੀ ਸੰਗਤ ਦੇ ਵਿੱਚ ਆਉਣ ਦਾ ਸਾਨੂੰ ਲਾਭ ਹੈ। ਸੰਗਤ ਕਰਨ ਦਾ ਸਾਨੂੰ ਕੀ ਲਾਭ ਹੈ? ਜੇਕਰ ਅਸੀਂ ਸਤਿਗੁਰਾਂ ਦੇ ਉਪਦੇਸ਼ ਨੂੰ ਆਪਦੇ ਹਿਰਦੇ ਵਿੱਚ ਨਹੀਂ ਵਸਾਉਂਦੇ, ਫਿਰ ਭਾਈ ਕੋਈ ਲਾਭ ਨਹੀਂ ਹੁੰਦਾ। ਸਮਾਂ ਬੇਅਰਥ ਗਵਾਉਣ ਦਾ ਕੀ ਫਾਇਦਾ? ਜੇ ਭਾਈ ਸਤਿਗੁਰਾਂ ਨੇ ਸਾਡੇ ਉੱਤੇ ਕਿਰਪਾ ਕੀਤੀ ਹੈ, ਸਾਨੂੰ ਮਨੁੱਖਾ ਦੇਹੀ ਦਿੱਤੀ ਹੈ, ਇਹ ਦੇਹੀ ਨੂੰ ਸਫਲ ਕਰੋ। ਇਸ ਤਰ੍ਹਾਂ ਸੰਤ ਸਾਖਾ ਸਿੰਘ ਜੀ ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦਾ ਉਪਦੇਸ਼ ਕਰਦੇ ਹਨ। ਸੰਤ ਸਹਾਈ ਜੀ ਕੇ ਭਵਜਲ ਤਾਰਨਹਾਰ, ਸਭ ਤੇ ਉੱਚੇ ਜਾਣੀਐ ਨਾਨਕ ਨਾਮ ਪਿਆਰ। ਭਾਈ ਗੁਰਬਾਣੀ ਪੜ੍ਹੋ, ਗੁਰਬਾਣੀ ਸੁਣੋ, ਸੰਗਤ ਕਰੋ, ਹਿਰਦੇ ਦੇ ਵਿੱਚ ਵਸਾਓ। ਜਿਸ ਬਾਣੀ ਨੇ ਸਾਡਾ ਇਹ ਬੀਣਾ ਬੇੜਾ ਬੰਨੇ ਲਾਉਣਾ, ਉਸ ਵਸਾਨ ਬਾਣੀ ਨੂੰ ਸਦਾ ਧਿਆਉਂਦੇ ਰਿਹਾ ਕਰੋ। ਤੁਹਾਡਾ ਗੁਰੂ ਘਰ ਦੇ ਵਿੱਚ ਆਉਣਾ ਸਫਲ ਹੋਵੇ। ਇਸ ਤਰ੍ਹਾਂ ਸੰਤ ਵਿਸਾਖਾ ਸਿੰਘ ਜੀ ਸੰਗਤਾਂ ਨੂੰ ਬੜੇ ਪਿਆਰ ਦੇ ਨਾਲ ਗੁਰਬਾਣੀ ਰਾਹੀਂ ਉਪਦੇਸ਼ ਕਰਦੇ ਹਨ ਅਤੇ ਬਹੁਤ ਸੰਗਤਾਂ ਸੰਤ ਵਿਸਾਖਾ ਸਿੰਘ ਜੀ ਦੇ ਕੋਲੇ ਉਸ ਸਥਾਨ ਤੇ ਭਾਵੇਂ ਦਿਨ ਤੇ ਰਾਤ ਸ੍ਰੀ ਅਖੰਡ ਪਾਠ ਚੱਲਦਾ ਹੀ ਰਹਿੰਦਾ ਸੀ, ਲੜੀ ਚੱਲ ਰਹੀ ਸੀ, ਫਿਰ ਵੀ ਬਾਬਾ ਜੀ ਨੇ ਸੰਗਤਾਂ ਨੂੰ ਪ੍ਰੇਰਨਾ ਕਰਨੀ, ਭਾਈ ਜਿਨ੍ਹਾਂ ਨੂੰ ਕੋਈ ਵੀ ਦੁੱਖ ਤਕਲੀਫ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਆ ਕੇ ਅਰਦਾਸਾਂ ਬੇਨਤੀਆਂ ਕਰਿਆ ਕਰੋ ਕਿ ਸਤਿਗੁਰੂ ਜੀ ਤੁਹਾਡੇ ਉੱਤੇ ਮਿਹਰ ਕਰਨਗੇ, ਕਿਰਪਾ ਕਰਨਗੇ, ਆਪ ਲਾਭ ਪ੍ਰਾਪਤ ਕਰਿਆ ਕਰੋ।
ਫਿਰ ਸੰਗਤਾਂ ਵੱਲੋਂ ਵੀ ਬੇਨਤੀਆਂ ਕੀਤੀਆਂ ਜਾਂਦੀਆਂ ਸੀ ਸੰਤ ਵਿਸਾਖਾ ਸਿੰਘ ਜੀ ਨੂੰ, ਬਾਬਾ ਜੀ ਸਾਡੇ ਘਰੇ ਅਖੰਡ ਪਾਠ ਦੀ ਸੇਵਾ ਬਖਸ਼ੋ ਸਾਨੂੰ, ਅਸੀਂ ਅਖੰਡ ਪਾਠ ਕਰਾਉਣਾ। ਕੋਈ ਕਹਿੰਦਾ ਬਾਬਾ ਜੀ ਸਾਡੇ ਘਰੇ ਆਸਾ ਦੀ ਵਾਰ ਦਾ ਕੀਰਤਨ ਕਰਕੇ ਆਓ। ਕਹਿੰਦੇ ਸੀ ਤੁਸੀਂ ਸਹਿਜ ਪਾਠ ਕਰਾਓ। ਇਸ ਤਰ੍ਹਾਂ ਬਾਬਾ ਜੀਆਂ ਨੂੰ ਸੰਗਤਾਂ ਬੇਨਤੀਆਂ ਕਰਦੀਆਂ ਰਹਿੰਦੀਆਂ ਸੀ। ਸੰਤ ਵਿਸਾਖਾ ਸਿੰਘ ਜੀਆਂ ਨੇ ਕਹਿਣਾ, ਭਾਈ ਚੰਗਾ, ਜੇ ਅਖੰਡ ਪਾਠ ਕਰਾਉਣਾ, ਸਹਿਜ ਪਾਠ ਕਰਾਉਣਾ, ਆਸਾ ਦੀ ਵਾਰ ਦਾ ਕੀਰਤਨ ਕਰਾਉਣਾ ਜਾਂ ਸੁਖਮਨੀ ਸਾਹਿਬ ਦਾ ਪਾਠ ਕਰਨੇ ਨੇ, ਕਣ ਕਰੋ। ਭਾਈ ਬਲਵੰਤ ਸਿੰਘ ਜੀ ਜਿਹੜੇ ਜਥੇਦਾਰ ਨੇ ਉਹਨਾਂ ਦੇ ਨਾਲ ਵਿਚਾਰ ਕਰੋ। ਉਹਨਾਂ ਨਾਲ ਵਿਚਾਰ ਕਰਕੇ ਜਿਸ ਤਰ੍ਹਾਂ ਵੀ ਉਹ ਤੁਹਾਨੂੰ ਸਮਾਂ ਦੇਣਗੇ ਤਾਂ ਜਾਣੋ ਕਿ ਉਹ ਸਾਡੇ ਵੱਲੋਂ ਹੀ ਉਹਨਾਂ ਨੂੰ ਸਾਰੀ ਜ਼ਿੰਮੇਵਾਰੀ ਸੰਭਾਲੀ ਹੋਈ ਹੈ। ਉਹੀ ਅਖੰਡ ਪਾਠ ਦੇ ਜਥੇਦਾਰ ਵੀ ਉਹੀ ਨੇ, ਚਾਹੇ ਸਹਿਜ ਪਾਠ ਕਰਨਾ, ਚਾਹੇ ਆਸਾ ਦੀ ਵਾਰ ਦਾ ਕੀਰਤਨ ਜਾਂ ਸੁਖਮਨੀ ਸਾਹਿਬ ਦਾ ਪਾਠ ਕਰਨਾ, ਇਹ ਸਾਰੀ ਡਿਊਟੀ ਉਹਨਾਂ ਦੀ ਹੈ ਭਾਈ ਜਥੇਦਾਰ ਦੀ, ਸੰਤ ਬਲਵੰਤ ਸਿੰਘ ਜੀ ਦੀ। ਫਿਰ ਸੰਗਤਾਂ ਜਥੇਦਾਰ ਬਲਵੰਤ ਸਿੰਘ ਜੀ ਨੂੰ ਆ ਕੇ ਮਿਲਦੀਆਂ। ਸੰਤ ਬਾਬਾ ਬਲਵੰਤ ਸਿੰਘ ਜੀ ਬੜੇ ਪਿਆਰ ਦੇ ਨਾਲ ਸਾਰੀਆਂ ਸੰਗਤਾਂ ਦੀਆਂ ਬੇਨਤੀਆਂ ਨੂੰ ਸੁਣ ਕੇ ਜੋ ਜੋ ਵੀ ਸੰਗਤਾਂ ਵੱਲੋਂ ਬੇਨਤੀ ਹੁੰਦੀ, ਅਖੰਡ ਪਾਠ ਦੀ ਹੁੰਦੀ, ਕੋਈ ਸਹਿਜ ਪਾਠ ਦੀ ਕਰਦਾ, ਕੋਈ ਆਸਾ ਦੀ ਵਾਰ ਦਾ, ਕੋਈ ਸੁਖਮਨੀ ਸਾਹਿਬ ਦਾ, ਸਾਰੀਆਂ ਸੰਗਤਾਂ ਨੂੰ ਬਾਬਾ ਜੀ ਨੇ ਤਰਤੀਬਵਾਰ ਸਭ ਨੂੰ ਸਮਾਂ ਦੇਣਾ। ਭਾਈ ਲਓ ਭੋਗ ਦੇ ਸਮੇਂ ਤੇ ਜਿਨ੍ਹਾਂ ਨੇ ਬਾਬਾ ਜੀਆਂ ਨੂੰ, ਸੰਤ ਮਾਨ ਸਿੰਘ ਜੀ ਨੂੰ ਸੱਦਣਾ ਹੈ ਜਾਂ ਸੰਤ ਵਿਸਾਖਾ ਸਿੰਘ ਜੀ ਨੂੰ ਸੱਦਣਾ ਹੈ, ਉਹਨਾਂ ਨੂੰ ਤੁਸੀਂ ਆਪ ਬੇਨਤੀ ਕਰਕੇ ਜਾਇਓ ਵੀ ਬਾਬਾ ਜੀ ਸਾਡੇ ਘਰੇ ਇਸ ਦਿਨ ਭੋਗ ਪੈਣਾ ਹੈ, ਤੁਸੀਂ ਸਾਡੇ ਘਰੇ ਜ਼ਰੂਰ ਆਉਣਾ। ਇਸ ਤਰ੍ਹਾਂ ਬਾਬਾ ਜੀ ਜਥੇਦਾਰ ਸੰਤ ਬਾਬਾ ਬਲਵੰਤ ਸਿੰਘ ਜੀ ਸਾਰੀਆਂ ਸੰਗਤਾਂ ਨੂੰ ਬੇਨਤੀਆਂ ਕਰਦੇ ਨੇ। ਇੱਕ ਦਿਨ ਫਿਰ ਸੰਤ ਵਿਸਾਖਾ ਸਿੰਘ ਜੀ ਨੇ ਕਿਹਾ, ਭਾਈ ਜਥੇਦਾਰ ਬਲਵੰਤ ਸਿੰਘ ਜੀ, ਸਾਡੇ ਕੋਲੇ ਸਮਾਂ ਕੱਢ ਕੇ ਅੱਜ ਆਇਓ ਅੰਦਰ, ਆਪਾਂ ਇੱਕ ਵਿਚਾਰ ਕਰਨੀ ਹੈ ਤੇ ਸਾਡੇ ਕਮਰੇ ਵਿੱਚ ਆ ਜਿਓ। ਤਾਂ ਥੋੜ੍ਹਾ ਚਿਰ ਬਾਅਦ ਸੰਤ ਬਲਵੰਤ ਸਿੰਘ ਜੀ ਸੰਤ ਵਿਸਾਖਾ ਸਿੰਘ ਜੀ ਦੇ ਕਮਰੇ ਵਿੱਚ ਗਏ। ਬਾਬਾ ਜੀ ਨੇ ਕਿਹਾ, ਬੈਠ ਜਾਓ, ਇੱਕ ਆਪਾਂ ਵਿਚਾਰ ਕਰਨੀ ਹੈ। ਕੀ ਵਿਚਾਰ ਸੀ? ਬਾਬਾ ਜੀ ਨੇ ਬੇਨਤੀ ਕਰੀ। ਤਾਂ ਸੰਤ ਵਿਸਾਖਾ ਸਿੰਘ ਜੀ ਕਹਿੰਦੇ, ਭਾਈ ਇੱਕ ਮੁੱਲਾਪੁਰ ਦੇ ਕੋਲ ਜਗ੍ਹਾ ਹੈ, ਜੇ ਜਗ੍ਹਾ ਤੇ ਮੁਗਲਾਂ ਦੇ ਜਦੋਂ ਅਤਿਆਚਾਰ ਕੀਤੇ, ਉਹਨਾਂ ਨੇ ਆ ਕੇ ਆਪਣੇ ਦੇਸ਼ ਦੇ ਉੱਤੇ ਬਹੁਤ ਨੁਕਸਾਨ ਮਚਾਉਂਦੇ, ਆਪਣੇ ਇਸ ਮੁਲਕ ਦੇ ਵਿੱਚੋਂ ਉਹਨਾਂ ਨੇ ਬੀਬੀਆਂ ਨੂੰ ਪਕੜ ਕੇ ਲੈ ਜਾਣਾ, ਕਈਆਂ ਜਿਨ੍ਹਾਂ ਨੇ ਨਾ ਕੋਈ ਉਹਨਾਂ ਦਾ ਮੰਨਣਾ, ਉਹਨਾਂ ਨੇ ਤਸੀਹੇ ਦੇ ਦੇ ਕੇ ਬੀਬੀਆਂ ਨੂੰ ਮੁਸ਼ਕਾਂ ਬੰਨ੍ਹ ਕੇ ਇੱਥੇ ਜਿਹੜਾ ਇੱਕ ਸਥਾਨ ਹੈ ਉਹ ਪ੍ਰਗਟ ਕਰਨਾ। ਉਸ ਸਥਾਨ ਦੇ ਉੱਤੇ ਤੁਹਾਡੇ ਵੱਲੋਂ ਜਥਾ ਲਿਜਾ ਕੇ ਉੱਥੇ ਅਖੰਡ ਪਾਠ ਕਰਨਾ ਹੈ। ਉਸ ਸਥਾਨ ਨੂੰ ਪ੍ਰਗਟ ਕਰਨ ਲਈ ਨੀਂਹ ਪੱਥਰ ਦਾ ਉੱਥੇ ਆਪਾਂ ਪ੍ਰਾਰੰਭ ਕਰਕੇ ਉਸ ਸਥਾਨ ਦੇ ਗੁਰੂ ਘਰ ਬਣਾਉਣਾ ਹੈ। ਉੱਥੇ ਕਈ ਵਾਰੀ ਅਸੀਂ ਉੱਦਮ ਕੀਤਾ, ਕੋਈ ਨਾ ਕੋਈ ਵਿਘਨ ਲੱਗ ਜਾਂਦਾ ਹੈ, ਸਾਨੂੰ ਜਾਣ ਦੇ ਸਮੇਂ ਕੋਈ ਨਾ ਕੋਈ ਡਿੱਕਾ ਪੈ ਜਾਂਦਾ ਹੈ। ਕਈ ਵਾਰੀ ਅਸੀਂ ਉੱਦਮ ਕੀਤਾ, ਪਰ ਜੇਕਰ ਹੁਣ ਤੁਸੀਂ ਪੂਰੇ ਵਿਚਾਰ ਕਰਕੇ ਆਪਦੇ ਮਨ ਨੂੰ ਕਿਹੜਾ ਕਰਕੇ ਉਹ ਜਗ੍ਹਾ ਦੇ ਉੱਤੇ ਜਾ ਕੇ ਤੰਬੂ ਲਾ ਕੇ ਅਖੰਡ ਪਾਠ ਕਰਨਾ ਹੈ, ਤੁਸੀਂ ਉੱਥੇ ਜਾਣ ਦੀਆਂ ਤਿਆਰੀਆਂ ਕਰੋ। ਤੁਸੀਂ ਇਹ ਕੰਮ ਕਰ ਸਕਦੇ ਹੋ, ਤੁਹਾਡੇ ਕੋਲੇ ਪਰਮੇਸ਼ਰ ਦੀ ਦਾਤ ਹੈ, ਤੁਹਾਡਾ ਜਪ ਤਪ ਵੀ ਹੈ, ਤੁਹਾਡੇ ਉੱਤੇ ਮਿਹਰ ਹੈ ਪਰਮੇਸ਼ਰ ਦੀ, ਹਿੰਮਤ ਵੀ ਹੈ। ਤੁਸੀਂ ਪਾਠੀ ਸਿੰਘ ਲੈ ਜਾਓ, ਸੇਵਾਦਾਰ ਵੀ ਨਾਲ ਲੈ ਕੇ ਜਾਓ, ਜਿੰਨਾ ਵੀ ਤੁਹਾਨੂੰ ਸੰਗਤਾਂ ਦੀ ਲੋੜ ਹੈ ਉਹ ਦੱਸੋ, ਅਸੀਂ ਤੁਹਾਡੇ ਨਾਲ ਇੰਨੀਆਂ ਸੰਗਤਾਂ ਭੇਜ ਦਿੰਦੇ ਹਾਂ। ਤਾਂ ਬਾਬਾ ਬਲਵੰਤ ਸਿੰਘ ਜੀ ਨੇ ਕਿਹਾ, ਸਤਵਚਨ ਜੀ, ਅਸੀਂ ਕੱਲ੍ਹ ਨੂੰ ਹੀ ਉਸ ਸਥਾਨ ਤੇ ਜਾ ਕੇ ਸ੍ਰੀ ਅਖੰਡ ਪਾਠ ਪ੍ਰਾਰੰਭ ਕਰ ਦਿੰਦੇ ਹਾਂ। ਇਹ ਸਥਾਨ ਕਿੱਥੇ ਹੈ? ਬਾਬਾ ਜੀ ਕਹਿੰਦੇ ਆਪਾਂ ਚੱਲਾਂਗੇ, ਆਪਾਂ ਜਾ ਕੇ ਉੱਥੇ ਸਥਾਨ ਤੇ ਤੁਹਾਨੂੰ ਲੈ ਕੇ ਚੱਲਾਂਗੇ। ਤੜਕੇ ਸਵਖਤੇ ਹੀ ਤੁਸੀਂ ਸਭ ਨੇ ਸਾਝਰੇ ਤਿਆਰ ਹੋ ਕੇ ਉੱਥੇ ਜਾਣ ਲਈ ਤਿਆਰ ਹੋ ਕੇ ਸਾਡੇ ਕੋਲ ਆਉਣਾ।
ਤਾਂ ਬਾਬਾ ਜੀਆਂ ਨੇ ਸੰਗਤਾਂ ਨੂੰ ਸਾਰੀਆਂ ਨੂੰ ਕਿਹਾ, ਭਾਈ ਆਪਾਂ ਸਾਰਿਆਂ ਨੇ ਮੁੱਲਾਂਪੁਰ ਦੇ ਕੋਲੇ ਇਹ ਸਥਾਨ ਇੱਕ ਪ੍ਰਗਟ ਕੀਤਾ, ਉਸ ਸਥਾਨ ਤੇ ਆਪਾਂ ਅਖੰਡ ਪਾਠ ਭਾਈ ਕਰਨਾ ਹੈ। ਸਾਰੀਆਂ ਸੰਗਤਾਂ ਨੇ ਪਿਆਰ ਦੇ ਨਾਲ ਡਿਊਟੀ ਨਿਭਾਉਣੀ ਹੈ, ਕੋਈ ਆਲਸ ਨਹੀਂ ਕਰਨੀ, ਕਿਸੇ ਕਿਸਮ ਦੀ ਕੋਈ ਵੀ ਗਲਤੀ ਨਹੀਂ ਕਰਨੀ। ਉੱਥੇ ਉਸ ਸਥਾਨ ਦੇ ਉੱਤੇ ਬਹੁਤ ਵਿਘਨ ਪੈ ਜਾਂਦੇ ਨੇ, ਉਹ ਵਿਘਨਾਂ ਤੋਂ ਰਹਿਤ ਰਹਿਣ ਲਈ ਇਹ ਕਾਰਜ ਕਰਨਾ ਭਾਈ। ਇਹ ਦੇਖੋ ਜਥੇਦਾਰ ਬਲਵੰਤ ਸਿੰਘ ਜੀ ਤਿਆਰ ਬਰ ਤਿਆਰ ਸਿੰਘ ਨੇ, ਇਹਨਾਂ ਉੱਤੇ ਪਰਮੇਸ਼ਰ ਦੀ ਬਹੁਤ ਕਿਰਪਾ। ਚਲੋ ਇਹਨਾਂ ਦੇ ਨਾਲ ਉਸ ਸਥਾਨ ਤੇ ਪਹੁੰਚੋ। ਬਾਬਾ ਜੀ ਆਪ ਗੱਡੀ ਰਾਹੀਂ ਚਲੇ ਗਏ। ਜਾ ਕੇ ਬਾਬਾ ਜੀ ਨੇ ਜਿਹੜੇ ਸਿੰਘਾਂ ਨੂੰ ਦੋ ਚਾਰ ਨੂੰ ਲੈ ਕੇ ਗਏ ਨਾਲ, ਉਹ ਜਾ ਕੇ ਉੱਥੇ ਤਿਆਰੀ ਕਰਨ ਲੱਗ ਗਏ। ਜਦ ਨੂੰ ਸਾਰਾ ਜਥਾ ਲੈ ਕੇ ਸੰਤ ਬਲਵੰਤ ਸਿੰਘ ਜੀ ਵੀ ਉੱਥੇ ਪਹੁੰਚ ਜਾਂਦੇ ਹਨ। ਉੱਥੇ ਜਾ ਕੇ ਸ੍ਰੀ ਅਖੰਡ ਪਾਠ ਸਾਹਿਬ ਸਮੇਂ ਦੇ ਨਾਲ ਉੱਥੇ ਪ੍ਰਾਰੰਭ ਕੀਤਾ ਗਿਆ। ਅਖੰਡ ਪਾਠ ਤੋਂ ਬਾਅਦ ਨਾਲ ਹੀ ਗੁਰੂ ਕੇ ਲੰਗਰ ਚਲਾ ਦਿੱਤੇ। ਇਸ ਤਰ੍ਹਾਂ ਉਸ ਸਥਾਨ ਦੇ ਉੱਤੇ ਬਾਬਾ ਜੀ ਅਖੰਡ ਪਾਠ ਕਰ ਰਹੇ ਨੇ, ਜਿੱਥੇ ਅੱਜ ਕੱਲ੍ਹ ਗੁਰੂ ਘਰ ਮੁਸਕੀਆਣਾ ਸਾਹਿਬ ਬਣਿਆ ਹੋਇਆ ਹੈ। ਆਓ ਅੱਜ ਦੀ ਕਥਾ ਵਿਚਾਰ ਸਮਾਪਤ ਹੈ। ਅਗਲੀ ਕਥਾ ਨੂੰ ਸਰਵਣ ਕਰ ਲੈਣੀ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।